ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਵਿੱਚ ਮਿਲਣ ਵਾਲੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਰੈਸਪੀ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹ ਦੇਗ ਪ੍ਰਸ਼ਾਦ ਗੁਰਦੁਆਰਾ ਸਾਹਿਬ ਵਿੱਚ ਖਾਣ ਨੂੰ ਬਹੁਤ ਹੀ ਵਧੀਆ ਲੱਗਦਾ ਹੈ। ਮੈਂ ਇਸ ਨੂੰ ਸਾਫ਼ ਸੁਥਰੇ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੀ। ਜੇਕਰ ਅਸੀਂ ਵੀ ਬਾਣੀ ਪੜ੍ਹਦੇ ਹੋਏ ਕੜਾਹ ਪ੍ਰਸ਼ਾਦ ਘਰੇ ਬਣਾਵਾਂਗੇ ਤਾਂ ਸਾਡਾ ਵੀ ਕੜਾਹ ਪ੍ਰਸ਼ਾਦ ਗੁਰਦੁਆਰਾ ਸਾਹਿਬ ਦੀ ਤਰ੍ਹਾਂ ਹੀ ਬਣੇਗਾ। ਇੱਧਰ ਮੈਂ ਕੜਾਹ ਪ੍ਰਸ਼ਾਦ ਬਣਾਉਣ ਲਈ ਸਾਰਾ ਸਮਾਨ ਸੁਚੱਮ ਤਰੀਕੇ ਨਾਲ ਲੈ ਲਿਆ ਸੀ। ਇੱਕ ਕੌਲੀ ਮੈਂ ਦੇਸੀ ਘਿਓ ਦੀ ਲੈ ਲਈ, ਇੱਕ ਕੌਲੀ ਮੈਂ ਚੀਨੀ ਦੀ ਲੈ ਲਈ ਅਤੇ ਇੱਕ ਕੌਲੀ ਮੈਂ ਕਣਕ ਦੇ ਆਟੇ ਦੀ ਲੈ ਲਈ। ਮੈਂ ਸਾਰਾ ਸਮਾਨ ਨਾਪ ਕੇ ਲਿਆ ਹੈ। ਮੈਂ ਜਿੰਨੀ ਚੀਨੀ ਲਈ ਹੈ, ਉਨਾ ਹੀ ਮੈਂ ਦੇਸੀ ਘਿਓ ਲਿਆ ਹੈ। ਕੜਾਹ ਪ੍ਰਸ਼ਾਦ ਹਮੇਸ਼ਾ ਦੇਸੀ ਘਿਓ ਵਿੱਚ ਹੀ ਬਣਦਾ ਹੈ। ਉਨਾ ਹੀ ਮੈਂ ਕਣਕ ਦਾ ਆਟਾ ਲਿਆ ਹੈ। ਤੁਸੀਂ ਜਿੰਨਾ ਕੜਾਹ ਪ੍ਰਸ਼ਾਦ ਬਣਾਉਣਾ, ਉਸ ਦੇ ਹਿਸਾਬ ਨਾਲ ਸਾਰਾ ਨਾਪ ਲੈ ਲੈਣਾ ਹੈ। ਹੁਣ ਮੈਂ ਇੱਧਰ ਕੜਾਹੀ ਲੈ ਲਈ। ਕੜਾਹੀ ਮੈਂ ਅਲਮੀਨੀਅਮ ਦੀ ਲਈ ਹੈ। ਤੁਸੀਂ ਕੜਾਹ ਪ੍ਰਸ਼ਾਦ ਬਣਾਉਣ ਲਈ ਸਰਵਲੋ ਦੀ ਕੜਾਹੀ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਘਿਓ ਪਾ ਦੇਵਾਂਗੇ। ਘਿਓ ਮੈਂ ਇਸ ਵਿੱਚ ਪਾ ਦਿੱਤਾ। 1-2 ਚਮਚ ਮੈਂ ਘਿਓ ਦੇ ਕੌਲੀ ਵਿੱਚ ਰੱਖ ਲਵਾਂਗੀ। ਇਸ ਨੂੰ ਮੈਂ ਬਾਅਦ ਵਿੱਚ ਵਰਤਾਂਗੀ। ਹੁਣ ਘਿਓ ਨੂੰ ਗਰਮ ਕਰ ਲਵਾਂਗੇ। ਘਿਓ ਨੂੰ ਮੈਂ ਗਰਮ ਕਰ ਲਿਆ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਆਟਾ ਪਾ ਦੇਵਾਂਗੇ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਸਾਰਾ ਆਟਾ ਇਸ ਵਿੱਚ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਮਿਲਾਵਾਂਗੇ। ਹਾਲੇ ਮੈਂ ਗੈਸ ਦੀ ਫਲੇਮ ਨੂੰ ਲੋ ਹੀ ਰੱਖਿਆ ਹੈ, ਤਾਂ ਜੋ ਆਟੇ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਮਿਲਾ ਲਵਾਂ। ਹੁਣ ਆਟੇ ਨੂੰ ਮੈਂ ਚੰਗੀ ਤਰ੍ਹਾਂ ਘਿਓ ਵਿੱਚ ਮਿਲਾ ਲਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਆਟੇ ਨੂੰ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਕਿ ਆਟਾ ਆਪਣਾ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਆਟੇ ਨੂੰ ਮੈਂ ਭੁੰਨਦੀ ਜਾਵਾਂਗੀ, ਨਾਲ ਦੀ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਵਾਂਗੇ। ਇਸ ਤਰ੍ਹਾਂ ਕੜਾਹ ਪ੍ਰਸ਼ਾਦ ਵਿੱਚ ਬਾਣੀ ਦਾ ਰਸ ਆ ਜਾਂਦਾ ਹੈ ਅਤੇ ਕੜਾਹ ਪ੍ਰਸ਼ਾਦ ਆਪਣਾ ਬਹੁਤ ਹੀ ਵਧੀਆ ਬਣ ਜਾਂਦਾ ਹੈ। ਹੁਣ ਮੈਂ ਗੈਸ 'ਤੇ ਇੱਧਰ ਦੂਸਰੇ 'ਤੇ ਇੱਕ ਪੈਨ ਰੱਖ ਲਿਆ। ਇਸ ਵਿੱਚ ਪਾਣੀ ਗਰਮ ਕਰਾਂਗੇ। ਮੈਂ ਜਿੰਨਾ ਨਾਪ ਲਿਆ ਸੀ, ਜਿੰਨਾ ਮੈਂ ਆਟਾ, ਚੀਨੀ, ਘਿਓ ਲਿਆ ਸੀ, ਉਸ ਦੇ ਹਿਸਾਬ ਨਾਲ ਮੈਂ 3 ਕੌਲੀਆਂ ਹੁਣ ਪਾਣੀ ਦੀਆਂ ਲਵਾਂਗੀ। ਪਾਣੀ ਮੈਂ ਉਸੇ ਕੌਲੀ ਨਾਲ ਨਾਪਿਆ ਹੈ। ਮੈਂ ਭਰ ਕੇ ਕੌਲੀਆਂ ਇਸ ਵਿੱਚ 3 ਪਾਣੀ ਦੀਆਂ ਪਾਵਾਂਗੀ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਜਿੰਨਾ ਕੜਾਹ ਪ੍ਰਸ਼ਾਦ ਬਣਾਉਣਾ ਹੈ, ਉਸ ਦੇ ਹਿਸਾਬ ਨਾਲ ਪਾਣੀ ਲੈ ਲੈਣਾ ਹੈ। ਹੁਣ ਪਾਣੀ ਮੈਂ ਲੈ ਲਿਆ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਪਾਣੀ ਗਰਮ ਹੋ ਗਿਆ। ਹੁਣ ਇਸ ਵਿੱਚ ਚੀਨੀ ਪਾ ਦੇਵਾਂਗੇ। ਚੀਨੀ ਮੈਂ ਬਰੀਕ ਲਈ ਹੈ। ਜੇਕਰ ਤੁਸੀਂ ਮੋਟੀ ਚੀਨੀ ਲੈ ਰਹੇ ਹੋ ਤਾਂ ਤੁਸੀਂ 1-2 ਚਮਚ ਘੱਟ ਵੀ ਲੈ ਸਕਦੇ ਹੋ। ਹੁਣ ਚੀਨੀ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਚਮਚ ਨਾਲ ਘੋਲ ਲਵਾਂਗੇ। ਹੁਣ ਮੈਂ ਚੀਨੀ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਘੋਲ ਲਿਆ ਸੀ। ਹੁਣ ਪਾਣੀ ਨੂੰ ਉਬਾਲੀ ਆਉਣ ਲੱਗ ਗਈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਇੱਧਰ ਮੈਂ ਆਟੇ ਨੂੰ ਚੈੱਕ ਕਰ ਲਵਾਂਗੀ।
ਇੱਧਰ ਆਪਣਾ ਆਟਾ ਵੀ ਥੋੜ੍ਹਾ ਥੋੜ੍ਹਾ ਲਾਲ ਹੋਣਾ ਸ਼ੁਰੂ ਹੋ ਗਿਆ, ਇਸਨੇ ਘਿਓ ਛੱਡ ਦਿੱਤਾ। ਹੁਣ ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੀ। ਆਟੇ ਨੂੰ ਬਿਲਕੁਲ ਵੀ ਨਹੀਂ ਛੱਡਣਾ, ਇਸ ਨੂੰ ਲਗਾਤਾਰ ਚਲਾਉਂਦੇ ਹੋਏ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ। ਕੜਾਹ ਪ੍ਰਸ਼ਾਦ ਥੋੜ੍ਹਾ ਜਿਹਾ ਲਾਲ ਆਟੇ ਦਾ ਹੀ ਵਧੀਆ ਲੱਗਦਾ ਹੈ। ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੀ ਜਦ ਤੱਕ ਕਿ ਇਸ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਅਤੇ ਇਹ ਘਿਓ ਨਹੀਂ ਛੱਡ ਦਿੰਦਾ। ਹੁਣ ਆਟੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ, ਇਹ ਲਾਲ ਵੀ ਹੋ ਗਿਆ। ਹੁਣ ਇਸ ਵਿੱਚ ਗਰਮ ਕਰਿਆ ਹੋਇਆ ਚੀਨੀ ਵਾਲਾ ਪਾਣੀ ਪਾ ਦੇਵਾਂਗੇ। ਪਹਿਲਾਂ ਮੈਂ ਇਸ ਵਿੱਚ ਅੱਧਾ ਪਾਣੀ ਪਾਵਾਂਗੀ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ। ਪਾਣੀ ਪਾਉਣ ਸਮੇਂ ਇਸ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ ਜਲਦੀ ਤੋਂ ਜਲਦੀ। ਹੁਣ ਜਿਹੜਾ ਬਚਿਆ ਹੋਇਆ ਪਾਣੀ ਸੀ, ਉਹ ਵੀ ਇਸ ਵਿੱਚ ਪਾ ਦੇਵਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਲਾ ਲਵਾਂਗੇ। ਗੈਸ ਦੀ ਫਲੇਮ ਹੁਣ ਮੈਂ ਪਾਣੀ ਪਾ ਕੇ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਕੜਾਹ ਪ੍ਰਸ਼ਾਦ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਹ ਚੰਗੀ ਤਰ੍ਹਾਂ ਘਿਓ ਨਹੀਂ ਛੱਡ ਦਿੰਦਾ ਅਤੇ ਇਹ ਚੰਗੀ ਤਰ੍ਹਾਂ ਕੜਾਹੀ ਨੂੰ ਨਹੀਂ ਛੱਡਣ ਲੱਗ ਜਾਂਦਾ। ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਮੀਡੀਅਮ ਫਲੇਮ 'ਤੇ ਹੁਣ ਪਕਾ ਲਵਾਂਗੇ। ਹੁਣ ਮੈਂ ਕੜਾਹ ਪ੍ਰਸ਼ਾਦ ਨੂੰ ਚੰਗੀ ਤਰ੍ਹਾਂ ਮਿਲਾਉਂਦੇ ਹੋਏ 6 ਤੋਂ 7 ਮਿੰਟ ਹੋ ਗਏ ਮੈਨੂੰ ਇਸ ਤਰ੍ਹਾਂ ਕੜਾਹ ਪ੍ਰਸ਼ਾਦ ਨੂੰ ਮੀਡੀਅਮ ਤੋਂ ਲੋ ਫਲੇਮ 'ਤੇ ਪਕਾਉਂਦੇ ਹੋਏ। ਇਸਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਅਤੇ ਇਹ ਕੜਾਹੀ ਵਿੱਚ ਘੁੰਮਣ ਵੀ ਲੱਗ ਗਿਆ। ਹੁਣ ਮੈਂ ਜਿਹੜੇ ਬਚੇ ਹੋਏ 2 ਚਮਚ ਘਿਓ ਦੇ ਸੀ ਬਚਾ ਕੇ ਰੱਖੇ ਹੋਏ, ਉਹ ਉੱਪਰ ਦੀ ਪਾ ਦੇਵਾਂਗੇ। ਇਸ ਤਰ੍ਹਾਂ ਉੱਪਰ ਦੀ ਘਿਓ ਪਾਉਣ ਨਾਲ ਕੜਾਹ ਪ੍ਰਸ਼ਾਦ ਵਿੱਚ ਬਹੁਤ ਹੀ ਵਧੀਆ ਸ਼ਾਈਨਿੰਗ ਆ ਜਾਂਦੀ ਹੈ ਅਤੇ ਦੇਖਣ ਨੂੰ ਘਿਓ ਇਸ ਵਿੱਚ ਵਧੀਆ ਲੱਗਦਾ ਹੈ। ਹੁਣ ਘਿਓ ਪਾ ਕੇ ਇਸ ਨੂੰ 1 ਮਿੰਟ ਲਈ ਮਿਲਾਵਾਂਗੇ। ਹੁਣ ਕੜਾਹ ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੈ। ਹੁਣ ਮੈਂ ਇਸ ਨੂੰ ਕਿਸੇ ਸਾਫ਼ ਡੋਂਗੇ ਵਿੱਚ ਕੱਢ ਲਵਾਂਗੇ। ਕੜਾਹ ਪ੍ਰਸ਼ਾਦ ਨੂੰ ਮੈਂ ਇੱਕ ਸਾਫ਼ ਡੋਂਗੇ ਵਿੱਚ ਕੱਢ ਲਿਆ। ਹੁਣ ਮੈਂ ਇਸ ਨੂੰ ਭੋਗ ਲਵਾ ਲਵਾਂਗੇ। ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਇਸ ਦਾ ਭੋਗ ਲਵਾਵਾਂਗੇ ਅਤੇ ਬਾਅਦ ਵਿੱਚ ਆਪਣੀ ਫੈਮਿਲੀ ਨੂੰ ਵਰਤਾਵਾਂਗੇ। ਤੁਸੀਂ ਵੀ ਕਿਸੇ ਵੀ ਗੁਰਪੁਰਬ ਮੌਕੇ, ਕਿਸੇ ਵੀ ਸਿੱਖ ਇਤਿਹਾਸ ਨਾਲ ਸੰਬੰਧਿਤ ਦਿਨ ਤਿਉਹਾਰ 'ਤੇ ਇਸ ਨੂੰ ਬਣਾ ਸਕਦੇ ਹੋ। ਤੁਸੀਂ ਇਸ ਨੂੰ ਵੈਸੇ ਵੀ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।